ਅਗਲੀ ਸਤਿਗੁਰ ਜੀ ਗੁਰੂ ਨਾਨਕ ਸਾਹਿਬ ਜੀ ਫਰਮਾਉਣਾ ਕਰਦੇ ਨੇ, ਸਹਸ ਬਾਹੂ ਮਦ ਕੀਟ ਮਹਿ ਖਾਸਾ, ਹਰਨਾਕਸ਼ ਲੈ ਨਖੋ ਬਧਾਸਾ, ਦੈਂਤ ਸੰਘਾਰੇ ਬਿਨ ਭਗਤ ਅਭਿਆਸਾ। ਮਹਾਰਾਜ ਗੁਰੂ ਨਾਨਕ ਦੇਵ ਜੀ ਆਖਦੇ, ਰਾਜੇ ਸਹਸਰ ਬਾਹੂ ਨੂੰ, ਦੈਂਤਾਂ ਨੂੰ, ਮਹਿਖਾਸੁਰ ਦੈਂਤ ਨੂੰ ਮਾਰਨਾ ਕੀਤਾ, ਹਰਨਾਕਸ਼ ਦੈਂਤ ਨੂੰ ਉਹਨੂੰ ਆਪਣੇ ਨਹੁੰਆਂ ਦੇ ਨਾਲ ਉਹਦੀ ਛਾਤੀ ਨੂੰ ਪਾੜ ਕੇ ਮਾਰਨਾ ਕੀਤਾ ਹੈ। ਭਗਤੀ ਅਭਿਆਸ ਤੋਂ ਬਿਨਾਂ ਹੋਣ ਕਰਕੇ ਸਾਰਿਆਂ ਦੈਂਤਾਂ ਨੂੰ ਮਾਰਨਾ ਕੀਤਾ ਹੈ। ਇਸ ਪ੍ਰਕਾਰ ਜਿੰਨੇ ਜਿੰਨੇ ਵੀ ਹੰਕਾਰ ਕੀਤਾ ਹੈ ਨਾ, ਉਹਨੂੰ ਉਹਨੂੰ ਅਕਾਲ ਪੁਰਖ ਨੇ ਸਜ਼ਾ ਦਿੱਤੀ ਆ, ਇੰਜ ਆਖੀਏ ਉਹਦਾ ਹੰਕਾਰ ਤੋੜਿਆ ਹੈ। ਹੁਣ ਅੱਗੇ ਮਹਾਰਾਜ ਕਹਿੰਦੇ, ਜਿਹੜੇ ਅਭਿਆਸ ਨਹੀਂ ਕਰਦੇ ਗੁਰਬਾਣੀ ਦਾ, ਸਿਮਰਨ ਦਾ, ਸਤਿਗੁਰ ਜੀ ਆਖਦੇ ਉਹਨਾਂ ਨੂੰ ਵੀ ਮਾਰਨਾ ਕੀਤਾ ਹੈ। ਅਗਲੀਆਂ ਪੰਕਤੀਆਂ ਵਿੱਚ ਮਹਾਰਾਜ ਜਰਾਸੰਧ ਰਾਜੇ ਦੀ ਗੱਲ ਕਰਦੇ ਨੇ। ਜਰਾਸੰਧ ਕਾਲ ਜਮਨ ਸੰਘਾਰੇ, ਰਕਤ ਬੀਜ ਕਾਲ ਨੇਮ ਬਿਦਾਰੀ, ਦੈਂਤ ਸੰਘਾਰ ਸੰਤ ਨਸਤਾਰੇ। ਜਿਹੜੇ ਸੰਤਾਂ ਦੇ ਦੋਖੀ ਨੇ, ਗੁਰਸਿੱਖਾਂ ਦੇ ਦੋਖੀ ਨੇ, ਉਹਨਾਂ ਨੂੰ ਵੀ ਸਜ਼ਾ ਦਿੰਦਾ ਹੈ। ਮਹਾਰਾਜ ਕਹਿੰਦੇ, ਰਾਜੇ ਜਰਾਸੰਧ ਨੂੰ ਤੇ ਕਾਲ ਜਮਨ ਨੂੰ ਵੀ ਉਹਨੇ ਮਾਰਿਆ। ਕੋਈ ਬੰਦਾ ਹੰਕਾਰ ਵਿੱਚ ਤੁਰਿਆ ਫਿਰੇ, ਪਰ ਇਹ ਹੰਕਾਰ ਵੀ ਤਾਂ ਮਰਦਾ ਜੇ ਉਹਦੀ ਕਿਰਪਾ ਹੋਵੇ ਵਾਹਿਗੁਰੂ ਦੀ, ਨਹੀਂ ਤਾਂ ਬੰਦੇ ਦੇ ਅੰਦਰੋਂ ਹੰਕਾਰ ਨਹੀਂ ਜਾਂਦਾ। ਕਹਿੰਦਾ ਮੈਨੂੰ ਕੀ ਹੋਣ ਲੱਗਾ, ਪਰ ਇਹ ਸਾਨੂੰ ਸਮਝਾਉਣ ਦੇ ਲਈ ਮਹਾਰਾਜ ਆਖਦੇ, ਜੇਕਰ ਵੱਡੇ ਵੱਡੇ ਰਾਖਸ਼ ਧਰਤੀ ਦੇ ਰਾਜੇ ਹਰਨਾਕਸ਼ ਵਰਗੇ, ਜਿਨ੍ਹਾਂ ਦਾ ਲੋਕ ਨਾਮ ਜਪਦੇ ਸੀ, ਜੇ ਉਹ ਮਾਰੇ ਜਾ ਸਕਦੇ, ਆਪਾਂ ਕਿਹੜੀ ਚੀਜ਼ ਆ? ਕੁਛ ਵੀ ਨਹੀਂ। ਆਪਾਂ ਤੇ ਇੱਕ ਵਾਲ ਮਾਤਰ ਵੀ ਹੈ ਨਹੀਂ ਉਹਨਾਂ ਦੇ ਮੁਕਾਬਲੇ।
ਉਹ ਤੇ ਬੜੀਆਂ ਅਗਾਂਹ ਦੀਆਂ ਗੱਲਾਂ ਸੀ, ਬੜੇ ਬੜੇ ਤਪ ਸਨ ਕਈ ਕਈ ਵਰਿਆਂ ਦੇ, ਆਪਣਾ ਤੇ ਤਪ ਹੀ ਕੁਛ ਨਹੀਂ। ਮਹਾਰਾਜ ਆਖਦੇ ਨੇ ਫੇਰ ਰਾਜੇ ਕੰਸ ਦਾ ਜਰਾਸੰਧ ਸਹੁਰਾ ਸੀ। ਜਿਸ ਵੇਲੇ ਕ੍ਰਿਸ਼ਨ ਭਗਵਾਨ ਜੀ ਨੇ ਰਾਜੇ ਕੰਸ ਨੂੰ ਮਾਰਿਆ ਤਾਂ ਕੰਸ ਦੀ ਘਰਵਾਲੀ ਨੇ ਆਪਣੇ ਪਿਤਾ ਜਰਾਸੰਧ ਨੂੰ ਜਾ ਕੇ ਆਖਿਆ, ਪਿਤਾ ਜੀ, ਮੇਰੇ ਪਤੀ ਕੰਸ ਨੂੰ ਕ੍ਰਿਸ਼ਨ ਨੇ ਮਾਰ ਦਿੱਤਾ ਹੈ, ਆਪ ਉਹਦੇ ਕੋਲੋਂ ਬਦਲਾ ਲਵੋ। ਉਸ ਵੇਲੇ ਜਰਾਸੰਧ ਨੇ ਫੌਜ ਭੇਜ ਕੇ ਯੁੱਧ ਸ਼ੁਰੂ ਕਰ ਦਿੱਤਾ। ਹੁਣ ਭਲਾ ਭਗਵਾਨ ਦੇ ਨਾਲ ਯੁੱਧ ਕੌਣ ਕਰ ਸਕਦਾ? ਦੁਨੀਆ ਦੀ ਨਜ਼ਰ ਦੇ ਵਿੱਚ ਕ੍ਰਿਸ਼ਨ ਰਾਜਾ ਹੈ, ਭਗਤਾਂ ਦੀ ਨਿਗਾਹ ਦੇ ਵਿੱਚ ਉਹ ਭਗਵਾਨ ਹੈ। ਮਹਾਰਾਜ ਆਖਦੇ ਨੇ ਜਦੋਂ ਰਾਜੇ ਜਰਾਸੰਧ ਨੇ ਫੌਜ ਭੇਜੀ, ਕਾਫੀ ਸਮਾਂ ਯੁੱਧ ਹੋਇਆ। ਯੁੱਧ ਦੇ ਵਿੱਚ ਰਾਜੇ ਜਰਾਸੰਧ ਦੀ ਹਾਰ ਹੋਈ, ਮਾਰਿਆ ਗਿਆ। ਰਾਜਾ ਜਰਾਸੰਧ ਦਾ ਇੱਕ ਮਿੱਤਰ ਦੱਸਿਆ ਕਾਲ ਜਮਨ, ਬੜਾ ਬਲੀ ਹੋਇਆ। ਉਹਨੂੰ ਪਤਾ ਲੱਗਾ ਕਿ ਮੇਰੇ ਮਿੱਤਰ ਜਰਾਸੰਧ ਨੂੰ ਮਾਰ ਦਿੱਤਾ ਕ੍ਰਿਸ਼ਨ ਭਗਵਾਨ ਨੇ। ਇਹ ਕਾਲ ਜਮਨ ਵੀ ਬੜਾ ਬਲੀ ਹੋਇਆ। ਇਹਨੇ ਆਪਣੀ ਫੌਜ ਲੈ ਕੇ ਕ੍ਰਿਸ਼ਨ ਜੀ ਤੇ ਹਮਲਾ ਕੀਤਾ, ਪਰ ਕ੍ਰਿਸ਼ਨ ਖੁਦ ਭਗਵਾਨ ਉਹ ਵੀ ਮਾਰਿਆ ਗਿਆ। ਇਸ ਤਰ੍ਹਾਂ ਇਹ ਜੋ ਕਾਲ ਜਮਨ ਹੈ ਨਾ, ਇਹਨੂੰ ਵੀ ਹਾਰ ਮੰਨਣੀ ਪਈ। ਹੰਕਾਰ ਦਾ ਨਾਸ ਹੁੰਦਾ ਹੈ। ਤਾਂ ਹੀ ਮਹਾਰਾਜ ਗੁਰਬਾਣੀ ਵਿੱਚ ਵਾਰ-ਵਾਰ ਆਖਦੇ, ਨਿਮਰਤਾ ਕਰੋ, ਨਿਮਰਤਾ ਰੱਖੋ, ਨੀਵੇਂ ਹੋ ਕੇ ਰਹੋ। ਕਹਿੰਦੇ ਨੇ ਇਹਨੇ ਜਰਾਸੰਧ ਕਾਲ ਜਮਨ ਸੰਘਾਰੇ, ਰਕਤ ਬੀਜ ਕਾਲ ਨੇਮ ਬਦਾਰੀ। ਇਸ ਪ੍ਰਕਾਰ ਉਹਨੇ ਸਭ ਨੂੰ ਮਾਰ ਲਿਆ। ਰਕਤ ਬੀਜ ਦੈਂਤ ਹੋਇਆ। ਅਸ਼ਟਭੁਜੀ ਦੇਵੀ ਨਾਲ ਬੜਾ ਭਾਰੀ ਯੁੱਧ ਹੋਇਆ ਇਹਦਾ। ਇਹਦੇ ਸਰੀਰ ਵਿੱਚੋਂ ਕਹਿੰਦੇ ਜਿੰਨੀਆਂ ਬੂੰਦਾਂ ਡਿੱਗਦੀਆਂ ਸੀ ਲਹੂ ਦੀਆਂ, ਓਨੇ ਦੈਂਤ ਪੈਦਾ ਹੋ ਜਾਂਦੇ ਸੀ।
ਅਸ਼ਟਭੁਜੀ ਦੇਵੀ ਦੀ ਕੋਈ ਪੇਸ਼ ਨਾ ਗਈ। ਇਸ ਨੇ ਚੰਡੀ ਦੇਵੀ ਨੂੰ ਪੈਦਾ ਕੀਤਾ। ਜਿਸ ਵੇਲੇ ਵੀ ਦੈਂਤ ਦੇ ਸਰੀਰ ਚੋਂ ਲਹੂ ਦੀਆਂ ਬੂੰਦਾਂ ਡਿੱਗਣ ਲੱਗਦੀਆਂ, ਚੰਡੀ ਆਪਣਾ ਖੱਪਰ ਅੱਗੇ ਕਰ ਦਿੰਦੀ, ਭਾਵ ਧਰਤੀ ਤੇ ਡਿੱਗਣ ਹੀ ਨਹੀਂ ਸੀ ਦਿੰਦੀ ਉਹਦੇ ਲਹੂ ਨੂੰ। ਉਹ ਰਕਤ ਬੀਜ ਦੈਂਤ ਮਾਰਿਆ। ਫੇਰ ਕਾਲ ਨੇਮ, ਜਿਸ ਵੇਲੇ ਸ੍ਰੀ ਰਾਮਚੰਦਰ ਜੀ ਦੇ ਹੁਕਮ ਅਨੁਸਾਰ ਹਨੂਮਾਨ ਵੀਰ ਲక్ష్ਮਣ ਵਾਸਤੇ ਸੰਜੀਵਨੀ ਬੂਟੀ ਲੈਣ ਗਏ ਨੇ, ਜਦੋਂ ਯੁੱਧ ਦੇ ਵਿੱਚ ਲక్ష్ਮਣ ਜੀ ਮੁਰਛਾ ਹੋ ਜਾਂਦੇ ਨੇ, ਬੇਹੋਸ਼ ਹੋ ਜਾਂਦੇ ਆ, ਉਦੋਂ ਫਿਰ ਵੈਦਾਂ ਨੇ ਆਖਿਆ ਸੰਜੀਵਨੀ ਬੂਟੀ ਲਿਆਓ। ਤੇ ਫਿਰ ਹਨੂਮਾਨ ਜੀ ਗਏ ਨੇ ਬੂਟੀ ਲੈਣ। ਦੂਜੇ ਪਾਸੇ ਰਾਵਣ ਨੇ ਕਾਲ ਨੇਮੀ ਨੂੰ ਸਿਖਾ ਕੇ ਭੇਜ ਦਿੱਤਾ ਕਿ ਉੱਥੇ ਸੁੰਦਰ ਬਗੀਚੇ ਲਾ ਕੇ ਹਨੂਮਾਨ ਦੇ ਮਨ ਨੂੰ ਭਰਮਾ ਕੇ ਉੱਥੇ ਰੱਖ ਲਵੀਂ ਕਿ ਸਮਾਂ ਲੰਘ ਜਾਵੇ, ਸੰਜੀਵਨੀ ਬੂਟੀ ਨਾ ਪਹੁੰਚਣ ਤੇ ਲక్ష్ਮਣ ਮਰ ਜਾਵੇਗਾ। ਕਾਲ ਨੇਮੀ ਨੇ ਉਸੇ ਤਰ੍ਹਾਂ ਕੇ ਕੀਤਾ, ਆਪਣੀ ਮਾਇਆ ਦੇ ਨਾਲ ਸੁੰਦਰ ਬਾਗ ਬਗੀਚੇ ਲਾ ਦਿੱਤੇ। ਉਹ ਸਥਾਨ ਸੋਹਣੀ ਸਜਾਵਟ ਵਾਲਾ ਬਣਾ ਕੇ ਹਨੂਮਾਨ ਨੂੰ ਆਖਿਆ, ਬੜਾ ਸੁੰਦਰ ਸਥਾਨ ਹੈ, ਆਪ ਇੱਥੇ ਰਹੋ। ਹਨੂਮਾਨ ਰਾਮ ਭਗਤ ਹੋਇਆ, ਉਹ ਸਮਝ ਗਿਆ ਇਹ ਮੇਰੇ ਨਾਲ ਛਲ ਕਰ ਰਿਹਾ ਹੈ। ਹਨੂਮਾਨ ਨੇ ਉਹਨੂੰ ਮਾਰ ਦਿੱਤਾ। ਉਹਦਾ ਨਾਮ ਸੀ ਕਾਲ ਨੇਮ। ਇਹਨੂੰ ਗੁਰੂ ਨਾਨਕ ਦੇਵ ਜੀ ਕਹਿੰਦੇ, ਪਰਾਂ ਜਰਾ ਸੰਧ ਕਾਲ ਜਮਨ ਸੰਘਾਰੇ, ਰਕਤ ਬੀਜ ਕਾਲ ਨੇਮ ਬਦਾਰੀ। ਪਹਿਲਾਂ ਜਰਾ ਸੰਧ ਨੂੰ ਮਾਰਿਆ, ਕਾਲ ਜਮਨ ਨੂੰ ਮਾਰਿਆ, ਰਕਤ ਬੀਜ ਨੂੰ ਮਾਰਿਆ।